ਇਸ ਤਰ੍ਹਾਂ ਬਿਆਨ ਕਰ ਰਿਹਾ।
ਓਏ ਹੱਥ ਪੈ ਜੇ ਜਹਾਜ਼ ਦੀ ਤਾਕੀ ਨੂੰ, ਮੈਂ ਸੱਦ ਲੂੰ ਰਹਿੰਦੇ ਆ ਬਾਕੀ ਨੂੰ। ਹਰ ਗੱਭਰੂ ਇਹੋ ਸੋਚੇ ਤੇ ਮਨ ਬਾਹਰ ਜਾਣ ਨੂੰ ਲੋਚੇ, ਘਰ ਘਰ ਦੀ ਕਹਾਣੀ ਏ।
ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀਏ। ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀਏ।
ਇੱਕ ਲਾਸ਼ ਆਈ ਆ ਬਾਰਡਰ ਤੋਂ, ਇੱਕ ਲਾਹੀ ਲੜਕਦੀ ਗਾਡਰ ਤੋਂ। ਇੱਕ ਲਾਸ਼ ਪੇਟੀ ਵਿੱਚ ਪੈ ਗਈ, ਇੱਕ ਦੇ ਸੂਈ ਨਾੜ ਵਿੱਚ ਰਹਿ ਗਈ, ਪੈਂਦੇ ਵੈਣ ਲਮੇਰੇ ਨੇ।
ਇਨਕਲਾਬ ਦੀਆਂ ਗੱਲਾਂ ਹਾਲ ਬਣਾ ਤੇ ਕਿਹੜੇ ਨੇ? ਇਨਕਲਾਬ ਦੀਆਂ ਗੱਲਾਂ ਹਾਲ ਬਣਾ ਤੇ ਕਿਹੜੇ ਨੇ?
ਹੁਣ ਪਾ ਕੇ ਗੁਰਾਂ ਦਾ ਬਾਣਾ ਵੱਧ ਗਿਆ ਮਲਕ ਭਾਗੋ ਦਾ ਲਾਣਾ। ਡੱਕਾ ਤੋੜ ਦੂਰਾ ਨਹੀਂ ਕਰਦੇ, ਐਸ਼ਾ ਵਿੱਚ ਭੋਰਿਆਂ ਕਰਦੇ, ਚਿੱਟੀ ਸਿਉਂਕ ਬਥੇਰੀ ਏ।
ਮਾਇਆ ਸਾਡੇ ਹਿੱਸੇ ਭਗਤਾ ਸੇਵਾ ਤੇਰੀ ਏ। ਮਾਇਆ ਸਾਡੇ ਹਿੱਸੇ ਭਗਤਾ ਸੇਵਾ ਤੇਰੀ ਏ।
ਇੱਥੇ ਡਾਂਗਾ ਖਾਂਦੇ ਟੀਚਰ ਵੀ ਤੇ ਕਿਹੜਾ ਬਣੂ ਫਿਊਚਰ ਵੀ। ਫੜ ਮੰਗ ਪੱਤਰ ਵੀ ਪਾੜ ਦਿੱਤੇ ਤੇ ਟੈਂਕੀਆਂ ਉੱਤੇ ਚਾੜ ਦਿੱਤੇ ਜੀ, ਭਾਣਾ ਰੋਜ਼ ਹੀ ਵਾਪਰਦਾ।
ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ। ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ।
ਇੱਥੇ ਗੋਲਡ ਸੁਪਨਾ ਬਣ ਗਿਆ ਹੈ, ਲੈ ਚਾਂਦੀ ਸੀਨਾ ਤਣ ਲਿਆ ਹੈ। ਤਾਰਾ ਵਿਸ਼ਵ ਗੁਰੂ ਪਿਆ ਮਾਰੇ, ਯੋਧੇ ਜਿੱਤ ਕੇ ਅੰਤ ਨੂੰ ਹਾਰੇ, ਰੋਲੀ ਜੁੰਡਲੀ ਮੋਰੀ ਬਈ।
ਧੋਬੀ ਪਟਕੇ ਮਾਰੇ ਸਾਡੇ ਦੇਸ਼ ਕਿਸ਼ੋਰੀ ਬਈ। ਧੋਬੀ ਪਟਕੇ ਮਾਰੇ ਸਾਡੇ ਦੇਸ਼ ਕਿਸ਼ੋਰੀ ਬਈ।
ਐਸੇ ਸੱਚ ਕਵਿਸ਼ਰਾ ਗਾਉਣੇ ਜਿਹੜੇ ਹਜਮ ਨ ਸਭ ਦੇ ਆਉਣੇ। ਜੇ ਕੰਮ ਲੋਕ ਕਲਾ ਦਾ ਕਰਨਾ ਪੈਂਦਾ, ਸਭ ਕੁਝ ਹੀ ਫਿਰ ਜਰਨਾ, ਲੋਕੋ ਹੋ ਜੋ ਤਕੜੇ ਬਈ।
ਨੇਰੇ ਦੇ ਸੰਗ ਲੜਨਾ ਹੱਥ ਮਸ਼ਾਲਾਂ ਫੜ ਕੇ ਬਈ। ਨੇਰੇ ਦੇ ਨਾਲ ਲੜਨਾ ਹੱਥ ਮਸ਼ਾਲਾਂ ਫੜ ਕੇ ਬਈ।